ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਹੈ ਸਾਡੇ ਸੁਖਵੀਰ ਸਿੰਘ ਬਾਦਲ ਸਾਡਾ ਪੁੱਤਰ ਅਮਰ ਗੈਂ ਹੀ ਪ੍ਰਪੋਜ਼ ਕੀਤਾ ਸੀ ਜੋ ਮੜਾਇਆ ਸੀ ਪਰਪੁਰਾ ਜੀ ਨੇ ਸੈਕੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਹ ਜਿਉਂਦੇ ਸੀਗੇ ਉਹਨਾਂ ਨੇ ਉਹਦਾ ਸੈਕੰਡ ਕਰ ਦਿੱਤਾ ਸੀ ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਜਿਸ਼ ਨਹੀਂ ਹੋਈ ਨਾ ਨਾ ਹੋਵੇ ਲੇਕਿਨ ਕੋਈ ਸਦਾਕ ਦੇ ਤੌਰ ਤੇ ਜੇ ਕੋਈ ਰਹਿ ਜਾਣਗੇ ਹੁਣ ਕੋਈ ਅਸੀਂ ਆਪ ਜੀ ਬੈਠ ਕੇ ਫੈਸਲਾ ਕਰਾਂਗੇ ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਸ ਹਾਲੀਆਂ ਤੇ ਲਿਆਉਣਾ ਉਸ ਤੋਂ ਬਾਅਦ ਕੁਝ ਨਹੀਂ ਅੱਜ ਤੁਸੀਂ ਦੇਖੀ ਨੇ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ ਵਾਪਰਿਆ ਅਸੈਂਬਲੀ ਚ اپੋਜੀਸ਼ਨ ਕਦੇ چی ਮਿਨਿਸਟਰ ਇਦਾਂ ਕਰਦਾ ਹੁੰਦਾ ਜਿਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਆ ਇਸ ਤਰ੍ਹਾਂ ਹਰ ਰੋਜ਼ ਚੱਲਦਾ ਹਰ ਥਾਂ ਤੇ ਜੇ ਤੁਸੀਂ ਦੇਖੋ ਉਹਦੇ ਟੀਵੀ ਤੇ ਦੇਖੀਦਾ ਕਿ ਜੇ ਫਲਾਣਾ ਪਿੰਡ ਕੋਈ ਬਾਲੀਆ ਲੈ ਕੇ ਲੈ ਗਿਆ ਕੋਈ ਗੁੰਡਾਗਰਦਿਆ ਕੇ ਚੱਲਦੀ ਹੈ ਕੋਈ ਕਿਸੇ ਨੂੰ ਕੁੱਟ ਲਾ ਗਿਆ ਕਿਸੇ ਨੂੰ ਮਾਰ ਲਾ ਗਿਆ ਮਾਰ ਦਿੰਦੇ ਕੋਈ ਐਕਸੀਡੈਂਟ ਹੋ ਗਿਆ ਔਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜ ਬਣਾਉਂਦਾ ਕੁਝ ਨਹੀਂ ਹੈ ਇਸ ਕਰਕੇ ਸਾਡੀ ਜ਼ਿੰਮੇਵਾਰੀ ਵੱਧਦੀ ਹੈ ਮੇਨ ਪਾਰਟੀ ਹੀ ਹੁੰਦੇ ਨਾ ਤੇ ਕਿ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਉਠਾਈ ਜੀ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਮੈਂ ਕੋਈ ਗੱਲ ਕਹਿਣਾ ਚਾਹਾਂਗਾ ਸਾਡੇ ਸਾਰੇ ਦਰ ਨਾਲ ਗੁਰਪੰਧ ਸਾਡੇ ਅੱਜ ਵੀ ਬੈਠੇ ਨੇ ਕਿ ਅੱਜ ਤੋਂ ਬਾਅਦ ਸਤਾਰਥਕ ਵੀਰ ਸਿੰਘ ਬਾਪ ਮੋਹਨ ਜਦ ਦੱਦਨਗੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ ਗੁਰੂ ਕੋਈ ਰਿਹਾ ਹੋਵੇ ਸਾਡੇ ਲਈ ਕੋਈ ਨਹੀਂ ਸਾਰੇ ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰਿਆ ਜਿਹਦੇ ਨਾਲ ਅਸੀਂ ਬੈਠ ਕੇ ਬਾਕੀ ਕਰਾਂਗੇ ਬਾਕੀ ਗੱਲਾਂ ਸਵੀਕਾਰਨੀ ਹੈ ਸਰਦਾਰ ਸੁਖਵੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟਅਪ ਹੈ ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਔਰ ਇਲੈਕਸ਼ਨ ਤੋਂ ਬਾਅਦ ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ ਇਸ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ ਔਰ ਹੋਰ ਵੀ ਸਾਡੀਆਂ ਗੱਲਾਂ ਕਈ ਨਹੀਂ ਹੋਈਆਂ ਸਾਡੀਆਂ ਗੱਲਾਂ ਹੋਈਆਂ ਹੁੰਆਂ ਨੇ ਉਦੇ ਨਾਲ ਸਾਡੇ ਵਰਕਰ ਨੂੰ ਡਿਜ਼ਰਚ ਕਰਨਾ ਉਹ ਸਾਰਾ ਅਸੀਂ ਆਪ ਚ ਬੈਠ ਕੇ ਕਰਾਂਗੇ ਇਸ ਕਰਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਵੀ ਔਰ ਸਰਦਾਰ ਸੁਖਵੀਰ ਸਿੰਘ ਜੀ ਤੇ ਸਾਰੇ ਸਾਥੀਆਂ ਦਾ ਕਿ ਆਏ ਨੇ ਜੀ ਆਇਆਂ ਨੂੰ ਔਰ ਸਾਡੇ ਕੋਈ ਕਮੀਆਂ ਰਹੀਆਂ ਹੋਣ ਚਾਹ ਪਾਣੀ ਦੀ ਕਮੀ ਰਹੀ ਹੋਣ ਕੋਹੜ ਉਹਦੀ ਸਾਡੀ ਅਸੀਂ ਖਿਮਾ ਚਾਉਂਦੇ ਆ ਦੂਸਰੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਣ ਸਰਦਾਰ ਸੁਖਵੀਰ ਸਿੰਘ ਜੀ ਨੇ ਅ ਮਾਫੀ ਮੰਗੀ ਹਕਾਲ ਤੱਕ ਸਰ ਤੋਂ ਦਿਲੋਂ ਮਾਫੀ ਮੰਗੀ ਤੇ ਉਸ ਤੋਂ ਬਾਅਦ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ ਚ ਗਈ ਹਰੇਕ ਜ਼ਿਲ੍ਹੇ ਚ ਗਈ ਔਰ ਉਹਨੇ ਤੋਂ ਫੀਡਬੈਕ ਲਿਆ ਵਰਕੇ ਰਤੋ ਉਹਦੇ ਤੇ ਮジョਰਿਟੀ ਨੇ ਗੱਲ ਕਿਹਾ ਕਿ ਜਿੰਨਾ ਜਿਹੜੇ ਇਕੱਠੇ ਨਹੀਂ ਹੁੰਦੇ ਉਹਨਾਂ ਦੀ ਕੋਈ ਗੱਲ ਨਹੀਂ ਬਣਨੀ ਮジョਰਿਟੀ ਨੇ ਕਿਹਾ ਫਿਰ ਹੁਣ ਅਸੀਂ ਮੀਟਿੰਗ ਬੁਲਾਈ ਫਿਰ ਸੁਵੀਰ ਚੂਗਰ ਨਾਲ ਗੱਲ ਕਿਹਾ ਇਹ ਸਾਰੇ ਅੰਬੀ ਫਿਰ ਕੱਲ ਮੈਂ ਜ਼ਿਲ੍ਹੇ ਦੇ ਪ੍ਰਬਧਾਨ ਬੁਲਾਏ ਸੀਨੀਅਰ ਲੀਡਰਸ਼ਿਪ ਬੁਲਾਈ ਉਹਨਾਂ ਸਾਰੇ ਨੇ ਫੈਸਲਾ ਕੀਤਾ ਕਿ ਜੋ ਤੁਸੀਂ ਫੈਸਲਾ ਕੀਤਾ ਔਰ ਕਰੋਗੇ ਇਹ ਕਾਨੂੰਨ ਸਾਰਿਆਂ ਨੂੰ ਮੰਨਦੂਰ ਹੈ ਮੈਂ ਉਹਨਾਂ ਦਾ ਵੀ ਸਾਡੀ ਪਾਰਟੀ ਦੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਬਹੁਤ ਵੱਡਾ ਭਰੋਸਾ ਪ੍ਰਗਟ ਕੀਤਾ ਔਰ ਦੂਜਾ ਇਹ ਹੈ ਕਿ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਿਸੇ ਦਾ ਕੋਈ ਗੁਸਾ ਗੁਸਾ ਗੁਰਾ ਗਿਰਾ ਹੈ ਉਹ ਵੀ ਦੂਰ ਕਰੇ ਔਰ ਉਸ ਤੋਂ ਬਾਅਦ ਕੋਈ ਅਜਾ ਐਸੀ ਸਿਚੁਏਸ਼ਨ ਨਹੀਂ ਹੋਏਗੀ ਜਿਹਦੇ ਨਾਲ ਕੋਈ ਪਾਰਟੀ ਦੇ ਦਵਾਜ਼ ਦੁਆੜ ਆਵੇ ਜੇ ਕੋਈ ਹੋਏਗਾ ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਬੈਠ ਕੇ ਕਰਾਂਗੇ ਅੱਜ ਹੋਰ ਇਸ ਤਵੱਦ ਕੁਝ ਨਹੀਂ ਕਹਿਣਾ ਕਿਉਂਕਿ ਅੱਜ ਤੋਂ ਬਾਅਦ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਉਹ ਜਿਹੜੀ ਅਗਲੀ ਸਟ੍ਰੈਟਜੀ ਹੋਏਗੀ ਕੋਈ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੋਰ ਕੋਈ ਪੁੱਛਣਾ ਚਾਹੁੰਦੇ ਹੋ ਨਹੀਂ ਬੋਲਣੇ ਤੁਸੀਂ ਕਰ ਲਓ ਤੁਸੀਂ ਗੱਲ ਅੱਜ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ ਸ਼੍ਰੋਮਣੀ ਅਕਾਲੀ ਦਲ ਕਲੀ ਖਾਲਸਾ ਪੰਥ ਦੀ ਆਵਾਜ਼ ਨਹੀਂ ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ ਅਕਾਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ ਆਪਣੇ ਖੇਤਰ ਦੀ ਲੜਾਈ ਲੜਦੀ ਹੈ ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਹੈ ਕਿਉਂਕਿ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੈ ਆਪਣਾ ਸੂਬਾ ਬਾਰਡਰ ਦਾ ਸੂਬਾ ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਇਹ ਇੱਥੇ ਸਮੱਸਿਆਵਾਂ ਬੜੀਆਂ ਅਲੱਗ ਹੈ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ 103 ਸਾਲ ਪੁਰਾਣੀ ਪਾਰਟੀ ਹੈ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ ਕਿਸਾਨ ਮਜ਼ਦੂਰ ਦੁਕਾਨਦਾਰ ਵਪਾਰੀ ਦੀ ਲੜਾਈ ਹੋਏ ਮੋੜੇ ਹੋ ਕੇ ਹੀ ਅੱਗੇ ਲੜਦੇ ਰਿਹਾ ਕਿ ਮੈਂ ਇਹ ਵੀ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ ਜੋ ਸੂਲਤਾ ਮਿਲੀਆਂ ਉਹ ਦੇਣ ਵਾਲਾ ਕੱਲਾ ਸ਼੍ਰੋਮਣੀ ਕਾਲੀ ਦਲ ਹੈ ਸ਼੍ਰੋਮਣੀ ਕਾਲੀ ਦਲ ਦੀ ਅਗਵਾਈ ਪਿਛਲੇ ਮਨ ਲਾ 40 50 ਸਾਲ ਤੋਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਅੱਜ ਆਪਣੇ ਵਿੱਚ ਨਹੀਂ ਉਹਨਾਂ ਨੇ ਅਗਵਾਈ ਕੀਤੀ 70 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੇ ਸੇਵਾ ਚ ਲਾਏ ਸੋ ਉਹਨਾਂ ਦੀ ਜਿਹੜਾ ਸਫਰ ਸੀ ਉਹਨ ਸਫਰ ਵਿੱਚ ਐਜੇ ਸਾਥੀ ਸੀ ਕੀਂਚਾ ਸਾਹਿਬ ਉੰਦਰ ਸਾਹਿਬ ਬ੍ਰਹਮਪਰਾ ਸਾਹਿਬ ਉਹਨਾਂ ਦੀ ਟੀਮ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਭਰਾਵਾ ਮੰਗੂ ਉਹਨਾਂ ਨੇ ਇਕੱਠੇ ਹੋ ਕੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿੰਕਾ ਤਿੰਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ ਟੀਮ ਵਰਕ ਕਰਕੇ ਜੋ ਕਾਲੀ ਦਲ ਬਣਿਆ ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ ਪਰ ਮੈਂ ਇੰਨਾ ਕਹਿਣਾ ਚਾਹਣਾ ਹੈ ਦੇਖੋ ਢੀਂਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟ੍ਰਿਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ ਤੇ ਅੱਜ ਜਦੋਂ ਸਾਡੇ ਵਿੱਚ ਆਏ ਐ ਐਨ ਲੱਗਦਾ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ 'ਤੇ ਇਕੱਲੇ ਦੋਨੋਂ ਮੇਰਾ ਮਤਲਬ ਸਾਥੀਆਂ ਦੇ ਐਨ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ ਬੋਲੇ ਸੋਨਿਹਾਰੀ ਸਿਆਦਾਰ ਮੇਰੇ ਤਾਂ ਬਜ਼ੁਰਗਾਂ ਵੰਗੂ ਐ ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ 'ਚ ਢੀਂਸਾ ਸਾਹਿਬ ਹਨ ਕਿਉਂਕਿ ਉਹਨਾਂ ਨੇ ਸੋ ਅਜੀਤਾ ਉਹਨਾਂ ਨੂੰ ਬੇਨਤੀ ਕਰਦਾ ਪਹਿਲੇ ਬਾਦਲ ਸਾਹਿਬ ਸਰਪ੍ਰਸ ਦੀ ਸਾਡੀ ਪਾਰਟੀ ਦੇ ਉਹਨਾਂ ਦੇ ਛਤਰ ਛਾਇਆ ਥੱਲੇ ਆਪਾਂ ਕਰਦੇ ਸੀ ਕਿਉਂਕਿ ਹੁਣ ਉਹ ਨਹੀਂ ਹੈ ਤੁਸੀਂ ਸਰਪ੍ਰਸ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ ਹੁੰਦੜ ਸਾਹਿਬ ਦਾ ਢੀਂਸਾ ਸਾਹਿਬ ਜਾਤੇ ਸਾਰੇ ਇਹਨਾਂ ਦੀ ਪ੍ਰਾਣੇ ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਐ ਚੰਗੇ ਸਮੇਂ ਵੀ ਦੇਖਿਆ ਮਾੜੇ ਸਮੇਂ ਵੀ ਦੇਖਿਆ ਹਾਲਾਤ ਐਜੀਆਂ ਦੇਖਿਆ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ ਸੋ ਅੱਜ ਪ੍ਰਾਣੀ ਟ੍ਰੈਡੀਸ਼ਨਸ ਤੇ ਤੇ ਮੈਂ ਜਿਵੇਂ ਢੀਂਸਾ ਸਾਹਿਬ ਨੇ ਜ਼ਿਕਰ ਕੀਤਾ ਜੇ ਪੰਜਾਬ ਨੂੰ ਬਚਾਉਣਾ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੇ ਪੰਜਾਬ ਨੂੰ ਬਚਾਉਣਾ ਅਕਾਲੀ ਦਲ ਨੂੰ ਤਕੜਾ ਕਰ ਲੋ ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣਾ ਤੁਹਾਡੀ ਜਾਨ ਹੈ ਪੰਜਾਬ ਦੀ ਜਾਨ ਹੈ ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਸ਼ਾਵਰ ਕਰ ਸਕਦੀ ਹੈ ਉਹ ਅਕਾਲੀ ਦਲ ਹੈ ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਇਹ ਕੋ ਨਰਾਜ ਜੇ ਮੈਥੋਂ ਕੋਈ ਗਲਤੀ ਹੋਈ ਹੋਏ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹਾਂ ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਖੜਾ ਕਰ ਦਈਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਅਪੀਲ ਵੀ ਕਰਦਾ ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨ ਕਰਕੇ ਲੱਗ ਵੀ ਹੋਏ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਜੋ ਆਪਾਂ ਪੰਜਾਬ ਬਚਾਈਏ ਕੌਮ ਬਣਾਈ ਬਚਾਈਏ ਪੰਥ ਨੂੰ ਬਚਾਈਏ ਜੇ ਆਪਾਂ ਇਕੱਠੇ ਹੋਵਾਂਗੇ ਆਪਾਂ ਸਾਰੇ ਜਿੰਨੇ ਹੈਗੇ ਅਨੈਸ਼ਨਲ ਪਾਰਟੀਆਂ ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ ਆਪਣੇ ਵਰਕਰਾਂ ਤੇ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਆ ਸਾਡੀ ਪਾਰਟੀ ਵਿੱਚ ਉਹਦੇ ਯੋਧੇ ਆ ਜਿਹਨੇ 15-15 ਸਾਲਾਂ ਜੇਲਾ ਕੱਟੀਆਂ ਆ ਅੱਜਕੱਲ੍ਹ ਘੰਟਾ ਧੁੱਪੇ ਨਹੀਂ ਖੜ੍ਹ ਸਕਦੇ ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੀ ਅੱਗੇ ਆਏ ਆ ਸੋ ਅੱਜ ਮੈਂ ਵਿਸ਼ਵਾਸ ਦਿਵਾਉਣਾ ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ ਹੈ ਉਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਤੁਹਾਨੂੰ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ ਪਹਿਲੇ ਵੀ ਸੀ ਹੁਣ ਵੀ ਹੋ ਤੇ ਤੁਹਾਨੂੰ ਪੂਰਾ ਮਾਨ ਸਤਿਕਾਰ ਤੁਹਾਨੂੰ ਦਿੱਤਾ ਜਾਊਗਾ ਇੱਕ ਨਾਲੇ ਖੋਰ ਗੱਲ ਹੈ ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਆ ਕਿਤੇ ਇਹ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਆ ਜਾਂ ਕੋਈ ਲੀਡਰ ਆ ਆਪਾਂ ਸਾਰੇ ਪਰਿਵਾਰ ਆ ਆ ਪਰਿਵਾਰ ਮੰਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਗੜਾ ਕਰੀਏ ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਨਵਾ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੂਚੀ ਟੀਮ ਨੂੰ ਗਾਈਡ ਕਰਨਗੇ ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ ਮੇਰੇ ਦਾ ਬਹੁਤ ਭਰਾਵਾ ਮੰਗੂ ਹੈ ਬੜੇ ਸਤਕਾਰ ਹੈ ਇੱਕ ਨੇਕ ਇਨਸਾਨ ਹੈ ਉਹਨਾਂ ਨਾਮ ਜੀਐਨ ਕਨਨ ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿੰਨੇ ਐਜੀਪੀਸੀ ਮੈਂਬਰ ਆਏ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ ਆ ਇਹਨਾਂ ਦੇ ਵਕ ਵਕ ਉਹਦੇ ਅਧਿਕਾਰ ਆਏ ਆ ਵਕ ਵਕ ਇਹਨਾਂ ਦੀ ਯੂਨਿਟ ਦੇ ਮੈਂਬਰ ਮੈਂ ਦੇਖਿਆ ਯੂਨਾਨੀਮਸਲੀ ਸਾਰੇ ਇਕੱਠੇ ਆ ਇੱਕ ਆਵਾਜ਼ ਥੱਲੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਆ ਮੈਂ ਕਹਿੰਦਾ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚਾਹੂਗਾ ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਿਵਾਰ ਦਾ ਪਰਿਵਾਰ ਦਾ ਖਤਮ ਹੋ ਗਿਆ ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ ਨੌਬੰਦ ਦਾ ਰਿਸ਼ਤਾ ਦੁਬਾਰਾ ਕੈਮ ਹੋਏਗਾ ਸਾਡਾ ਮੈਂ ਤੈਨੂੰ ਕੱਲ ਦੱਸਾਂ ਸਾਡਾ ਦਾ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ ਹਲੇ ਵੀ ਚੱਲੀ ਜਾਂਦਾ ਸੀ ਪਰ ਮੈਨੂੰ ਅਖਬਾਰ 'ਚ ਪੜਿਆ ਕੁਝ ਹੋਇਆ ਤੇ ਮੈਨੂੰ ਇਹਦਾ ਤੁਸੀਂ ਜ਼ਿਆਦਾ ਫਿਕਰ ਕਰ ਦਿਓ ਸਾਡਾ ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ ਫਿਕਰ ਸਾਨੂੰ ਅਸੀਂ ਕੌਮ ਦਾ ਪੰਜਾਬ ਦਾ ਫਿਕਰ ਸਾਡੇ ਕੋਲੇ ਤੁਹਾਨੂੰ ਟੈਨਸ਼ਨ ਨਹੀਂ ਰੱਖਣੀ ਸਰ ਸਾਹਮਣੇ ਕਿਹਾ ਸੀ ਜਦੋਂ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ ਕੀ ਤੁਸੀਂ ਗਿੱਦੜ ਸਿੰਘੀ ਸੰਧਾਈ ਇਹਨਾਂ ਨੂੰ ਵਾਪਸੀ ਕਰ ਰਹੇ ਯਾਰ ਇੱਕ ਕੱਲ ਦੱਸਾਂ ਕੀ ਹੈ ਇੱਕ ਤਾਂ ਨੌਜਵਾਨ ਤੋਂ ਬੇਟਾ ਹੈ ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ ਇਹ ਚੰਗਾ ਨਹੀਂ ਹੁੰਦਾ ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ ਤੋਂ ਦੇਖੋ ਮੇਰੇ ਤਾਂ ਮੈਂ ਇਹਨਾਂ ਦਾ ਬੇਟਾ ਬੱਚਾ ਹੈ ਮੈਂ ਜਵਾਬ ਦੇ ਦਿੰਦਾ ਜੀ ਕਹਦੇ ਆ ਵੀ ਹੁਣ ਸਿਚੁਏਸ਼ਨ ਹੋਰ ਚੇਂਜ ਹੋ ਗਈ। ਅਜੋ ਪੁਰਾਣੀ ਗੱਲ ਨਹੀਂ ਰਹੀ। ਜੋ ਹalal ਪੰਜਾਬ ਦੇ ਤੇ ਪੰਥ ਦੇ ਅੱਜ ਦੇਖੇ ਆ। ਪਰ ਉਹ ਤਾਂ ਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਨੇ ਪੰਜਾਬੀ ਦਾ ਗੀਤ ਆ ਦੋ ਦੋ ਫਿਰ ਜੁੜ ਜਾਂਦੇ ਕੋਈ ਚੰਦ ਆ ਮਾਰਦਾ ਪਾਣੀ ਸਰ ਜੀ ਜਿਹੜਾ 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 ਹੈਗਾ ਇਸ ਮੰਚ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਜਿਹੜੀਆਂ ਬੜੀ ਹਲੀਮੀ ਦੇ ਨਾਲ ਜਿਹੜੇ ਆਪ ਨੂੰ ਰੁਸ ਕੇ ਜਾ ਚੁੱਕੇ ਨੇ ਉਹਨਾਂ ਤੋਂ ਮਾਫੀ ਮੰਗ ਚੁੱਕੇ ਹੋ ਅੱਜ ਵੀ ਬਕਾਇਦਾ ਕਿੰਦਾ ਹੈ ਉਸ ਦੇ ਬਾਵਜੂਦ ਵੀ ਅੱਜ ਵੀ ਬੀਬੀ ਜਗੀਰ ਕੌਰ ਇੱਥੇ ਦਿਖਾਈ ਨਹੀਂ ਦੇ ਰਹੇ ਮੈਂ ਤਾਂ ਉਹਨਾਂ ਨੂੰ ਜੇ ਮੇਰੀ ਸੁਣ ਰਹੇ ਆ ਥਰੂ ਦ ਟੀਵੀ ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਅਕਾਲੀ ਦਲ ਚੋਣ ਤੇ ਕੱਲੇ ਉਹ ਨਹੀਂ ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੇ ਬੇਨਤੀ ਕਰਤਾ ਗਿਆ ਉਹ ਕਹਿੰਦੇ ਕੱਟਿਆ ਸੀ ਪਾਰਟੀ ਚੋਂ ਬੀਬੀ ਜੀ ਉਹ ਕਹਿੰਦੇ ਕੱਟਿਆ ਸੀ ਦਾ ਦੋਸ਼ ਜਿਹੜਾ ਹੈਗਾ ਜੀ ਆਪਾਂ ਪ੍ਰੋ ਪੰਜਾਬ ਟੀਵੀ ਤੇ ਹੀ ਗੱਲ ਕਰ ਰਹੇ ਸੀ ਉਹ ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ ਮੈਨੂੰ ਤਾਂ ਮਤਾ ਪਾ ਕੇ ਕੱਟਿਆ ਗਿਆ ਸੀ ਕਹਿੰਦੇ ਜੇ ਔਰ ਵੀ ਗੱਲ ਕਰਾਂਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ ਤੁਸੀਂ ਜਾਓਗੇ ਉਹਨਾਂ ਨੂੰ ਬੁਲਾਓਗੇ ਸੀ ਮੇਰੇ ਤਰਫੋਂ ਮੈਂ ਤੁਹਾਨੂੰ ਅੱਜ ਕੇ ਮੈਂ ਤੁਹਾਡੇ ਰਾਹੀਂ ਹੱਥ ਜੋੜ ਕੇ ਬੇਨਤੀ ਕਰ ਰਹਾ ਹਾਂ ਤੇ ਇਕੱਲੇ ਉਹਨਾਂ ਨੂੰ ਨਹੀਂ ਸਾਰੇ ਕਈ ਲੋਕ ਕੋਈ ਲਗ-ਲਗ ਪਾਰਟੀਆਂ ગયા ਭਾਵੇਂ ਕੋਈ ਕਾਂਗਰਸ ਚ چلا ਗਿਆ ਕੋਈ ਆਪ ਚ ਚਲਾ ਗਿਆ ਸਾਰਿਆਂ ਨੂੰ ਕਹਿੰਨਾ ਹੈ ਪੰਜਾਬ ਵਾਸਤੇ ਕੌਮ ਵਾਸਤੇ ਇਕੱਠੇ ਹੋ ਜੇ ਛੰਡੇ ਥੱਲੇ ਅਕਾਲੀ ਦਲ ਤੁਹਾਡਾ ਆਪਣਾ ਹੈ ਅੱਜ ਬਜਟ ਪੇਸ਼ ਹੋਇਆ ਵਿਧਾਨ ਸਭਾ ਦੇ ਵਿੱਚ ਅੱਜ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿਉਂਕਿ ਕਈ ਸਰਕਾਰ ਨੇ ਵਾਅਦੇ ਐਨਾ ਨਕਮਾ ਮੁੱਖ ਮੰਤਰੀ ਬਜਟ ਪੇਸ਼ ਜਿਹੜਾ ਮਾੜਾ ਹੈ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਇਤਿਹਾਸ ਨਹੀਂ ਮੈਂ ਤਾਂ ਇਨਾ ਨਕਮਾ ਮੁੱਖ ਮੰਤਰੀ ਹੈ ਇਹਨੂੰ ਨਾਂ ਬਜਟ ਪਤਾ ਹੈ ਨਾ ਬੋਲਣ ਦਾ ਤਰੀਕਾ ਪਤਾ ਹੈ ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੈ ਤੇ ਮੈਂ ਹੈ ਸਦਨੀ ਜੀ ਜ਼ਿੰਮੇਵਾਰੀ ਪਤਾ ਨਾ ਅਸੈਂਬਲੀ ਦੀ ਮर्याਦਾ ਦਾ ਪਤਾ ਨਾ ਅਸੈਂਬਲੀ ਵਿੱਚ ਪ੍ਰੋਟੋਕੋਲ ਦਾ ਪਤਾ ਹੈ ਮੈਂ ਕਹਿਣਾ ਬੇਨਤੀ ਕਰਨਾ ਚਾਹਣਾ ਹੈ ਜੇ ਥੋੜਾ ਮੋਟਾ ਵੀ ਅਕਲ ਹੋਏ ਜੇ ਉਹਨੂੰ ਨਹੀਂ ਸਿਸਟਮ ਦਾ ਪਤਾ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ 25 ਸਾਲ ਰਿਹਾ ਉਹਨਾਂ ਦੀਆਂ ਵੀਡੀਓ ਕਢਾ ਕੇ ਖਾਮ ਨੂੰ ਦੇਖ ਲੈ ਕਿ ਮੁੱਖ ਮੰਤਰੀ ਦਾ ਮਤਲਬ ਕੀ ਹੁੰਦਾ ਹੈ ਤੇ ਕਿਵੇਂ ਮੁੱਖ ਮੰਤਰੀ ਅਸੈਂਬਲੀ ਚ ਬੇਵ ਕਰਦਾ ਉਹਨਾਂ ਨੂੰ ਇਹ ਸਿੱਖਣਾ ਚਾਹੀਦਾ ਦੂਜੀ ਗੱਲ ਦੂਜੀ ਗੱਲ ਦੂਜੀ ਗੱਲ ਬਜਟ ਐਡੇ ਵੱਡੇ ਝੂਠ ਮਾਰ ਆਗਾ ਹੈ ਆ ਬਜਟ ਪੇਸ਼ ਕੀਤਾ ਹੈ ਤੁਸੀਂ ਹੈਰਾਨ ਰਹਿ ਜਾਓਗੇ 2 ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ ਕਹਿੰਦੇ 2 ਲੱਖ ਕਰੋੜ ਦਾ ਮੈਂ ਮੋਟੀਆਂ-ਮੋਟੀਆਂ ਗੱਲਾਂ ਦਾ ਪੁੱਛਣਾ ਚਾਹਣਾ ਹੈ ਇਸ ਬਜਟ ਵਿੱਚ ਉਹਨਾਂ ਨੇ ਜਿਹੜਾ ਕਹਿੰਦੇ ਹੁੰਦੇ ਸੀ ਜਦੋਂ ਵੋਟਾਂ ਮਿਲੀਆਂ ਕਹਿੰਦੇ 1000 ਰੁਪਿਆ ਹਰ ਔਰਤ ਨੂੰ ਦੇਵਾਂਗੇ ਅੱਜ ਮੈਨੂੰ ਲੱਗਦਾ ਦੂਜਾ ਬਜਟ ਹੋ ਗਿਆ ਮੈਨਸ਼ਨ ਹੀ ਹੈ ਨਹੀਂ ਤੀਜਾ ਜੀ ਤੀਜਾ ਮੈਨਸ਼ਨ ਹੀ ਹੈ ਨਹੀਂ ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ 올ਡ ਪੈਨਸ਼ਨ ਬਹਾਲ ਕਰਾਂਗੇ ਇਹਦਾ ਜ਼ਿਕਰੀ ਹੈ ਨਹੀਂ 2 ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ ਨੌਜਵਾਨਾਂ ਵਾਸਤੇ ਤੁਸੀਂ ਦੇਖੋ ਪੂਰੇ ਬਜਟ ਵਿੱਚ 61 ਕਰੋੜ 2 ਲੱਖ ਕਰੋੜ ਵਿੱਚੋਂ 61 ਕਰੋੜ ਹੀ ਫॉर ਯੂਥ ਹੈ 61 ਕਰੋੜ ਦੂਜੀ ਗੱਲ ਕਹਿੰਦਾ ਪੰਜਾਬ ਚ ਇੰਡਸਟਰੀ ਲੈ ਕੇ ਆਉਣੀ ਹੈ ਇੰਡਸਟਰੀ ਕਹਿੰਦਾ ਜਦੋਂ ਜਾਂਦੇ ਆ ਬੰਬੇ ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ ਸਾਡੇ 4 ਲੇਨ ਸੜਕਾਂ ਦੇਖੋ ਸਾਡੇ 에어ਪੋਰਟ ਦੇਖੋ ਸਾਡੇ ਪਾਵਰ ਸਰਪਲਸ ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ ਤੇ ਇਨਸੈਂਟਿਵ ਇਨਸੈਂਟਿਵ ਦੇਖੋ ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਬਜਟ ਵਿੱਚ ਅਗਲੇ ਸਾਲ ਵਿੱਚ 50 ਕਰੋੜ ਰੱਖਿਆ ਹੈ ਇੰਡਸਟਰੀਅਲ ਇਨਸੈਂਟਿਵ ਅਤੇ ਇਕੱਲਾ 50 ਕਰੋੜ ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸ ਨੇ ਆਉਣਾ ਹੈ ਹੈ ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ ਇੱਕ ਜੈਜੀ ਹਾਲਾਤ ਲਾਅ ਨਾ ਆਰਡਰ ਦੀ ਸਿੱਧੇ ਲਾਉਣਾ ਨਹੀਂ 50 ਕਰੋੜ ਦੂਜੀ ਗੱਲ ਜਿਹੜੀ ਸਭ ਤੋਂ ਮਾੜੀ ਹੈ ਦੇਖੋ ਆਪਣੇ ਹੜ੍ਹ ਆਏ ਕਰੋੜਾਂ ਰੁਪਏ ਦੇ ਨੁਕਸਾਨ ਹੋਇਆ 1 ਰੁਪਿਆ ਮੁਆਵਜ਼ਾ ਨਹੀਂ ਆਪਣਾ ਜਿਹੜੇ ਨਰਮੇ ਦੀ ਸੁੰਡੀ ਪੈ ਕੇ ਤਬਾਹ ਹੋ ਗਿਆ 1 ਰੁਪਿਆ ਮੁਆਵਜ਼ਾ ਨਹੀਂ ਗੜੇ ਪੈ ਗਏ 1 ਰੁਪਿਆ ਨਹੀਂ ਮੈਂ ਹੁਣੀ ਕੱਲ ਹੀ ਪਰਸੋਂ ਕੱਲ ਗਿਆ ਸੀ ਇੱਥੇ ਗੜੇ ਪਏ ਆ ਬਠਿੰਡੇ ਤੋਂ ਲੈ ਕੇ ਮੋਗੇ ਤੱਕ ਮਨ ਲੱਗਾ 15 ਪਿੰਡਾਂ ਤੱਕ ਮੈਂ ਗਿਆ ਸੀ ਘੜ ਤੱਕੜ 100 ਪਿੰਡ ਹੋਣਾ ਜਿੱਥੇ ਫਸਲ ਤਬਾਹ ਹੈ ਇਹਨੇ ਪੂਰੇ ਬਜਟ ਵਿੱਚ ਅਗਲੇ ਸਾਲ ਬਸ ਅਸਿਸਟੈਂਸ ਟੂ ਫਾਰਮਰਸ ਫਾਰ ਨੈਚੁਰਲ ਕਲਾਈਮਟੀ ਕੀ ਜੇ ਕੋਈ ਘੜੇ ਘੜੇ ਪੈਣਗੇ ਪੂਰੇ ਪੰਜਾਬ ਵਿੱਚ ਅਗਲੇ ਸਾਲ 130 ਕਰੋੜ ਰੁਪਇਆ 100 ਕਰੋੜ ਤਾਂ ਬਾਦਲ ਸਾਹਮਣੇ ਚੋਣੀਆਂ ਨੂੰ ਦੇਤਾ ਸੀ ਜਦੋਂ ਨਰਮੇ ਦੀ ਫਸਲ ਨੂੰ ਨੁਕਸਾਨ ਹੋਇਆ ਸੀ 500 ਕਰੋੜ ਰੁਪਇਆ ਇੱਕ ਫਸਲ ਦਿੱਤਾ ਜਿਹੜੇ ਪੂਰੇ ਸਾਲ ਵਾਸਤੇ 130 ਕਰੋੜ ਰੁਪਇਆ ਆ ਬਜਟ ਪੇਸ਼ ਕਰਨਾ ਹੈ ਤਬਾਹ ਕਰਤਾ ਸੂਬਾ ਇਸ ਕਰਕੇ ਮੈਂ ਹੋਰ ਅੱਛਾ ਇੱਕ ਹੋਰ ਗੱਲ ਹੈ ਤੁਸੀਂ ਮੈਂ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ ਪਿਛਲੇ ਬਜਟ ਵਿੱਚ 2 ਲੱਖ ਕਰੋੜ ਵਿੱਚੋਂ ਉਦੋਂ ਪੌਣੇ 2 ਲੱਖ ਸੀ 10000 ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ ਐਗਤੀ ਬਜਟ ਦਾ 25000 ਕਰੋੜ ਵਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ ਹੁਣ 7.5000 ਕਰੋੜ ਕਰਤਾ ਤੁਸੀਂ ਦੇਖੋ ਜਿਵੇਂ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ 25% ਤੇ ਰੱਖਿਆ ਕਿਦੇ ਵਾਸਤੇ ਹੈ ਆਪਣੀ ਸ਼ਕਲ ਦਿਖਾਉਣ ਵਾਸਤੇ ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ ਮੈਂ ਉਹ ਤਾਈਓ ਮੈਂ ਬੇਨਤੀ ਕਰਨ ਆਇਆ ਸਾਰੇ ਲੋਕਾਂ ਨੂੰ ਪੰਜਾਬ ਬਚਾ ਲੋ ਆ ਜਿਹੜੇ ਝਾੜੂ ਵਾਲੇ ਐ ਇਕੱਲੇ ਪੰਜਾਬੀ ਐ ਜਿਹੜੇ ਇਹਨਾਂ ਦੇ ਕਾਬੂ ਆ ਗਏ ਦੇਖੋ ਹਿੰਦੁਸਤਾਨ ਚ ਇਹਨਾਂ ਨੇ ਆਈ ਝੂਠ ਪੂਰੇ ਦੇਸ਼ ਬੋਲਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਨਹੀਂ ਵੜਿਆ ਹੁਣ 13 0 ਕਹਿੰਦਾ 13 0 ਉਹ ਸਹੀ ਕਹਿ ਰਿਹਾ ਹੈ ਜ਼ੀਰੋ ਇਹਨੂੰ ਮਿਲਨੀ ਐ ਜਿਹੜੀਆਂ ਜ਼ੀਰੋ ਹੋਣੀਆਂ ਆਮ ਆਦਮੀ ਪਾਰਟੀ ਦੇ ਸੀਟਾਂ ਨੇ 13 ਸੀਟਾਂ ਇਸ ਲਈ ਤੁਸੀਂ ਕੋਈ ਨਾ ਨਾ ਜੀ ਬੀ ਜੀ ਪਾਰਟੀ ਨੇ ਆਪਕੋ ਦਿਆ ਹੈ ਆਪਕੋ ਲੱਗਦਾ ਹੈ ਕਿ ਇਹ ਰਾਈਟ ਟਾਈਮ ਹੈ ਜੀ ਬੀ ਜੀ ਦੇ ਸਾਥ ਅਲਾਇੰਸ ਬਣਾਣੀ ਚਾਹੀਏ ਯਾਰ ਮੈਂ ਮੈਡਮ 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 ਮੈਂ ਬਜਟ ਦੀ ਗੱਲ ਕਰੀ ਜਾਣਾ ਤੁਹਾਨੂੰ ਜੇ ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਣਾ ਤੁਸੀਂ ਚਲੋ ਥੈਂਕ ਯੂ ਵੈਰੀ ਮਚ ਸਾਰੀ ਫੋਟੋ ਕਰਾ ਲਓ ਫੋਟੋ ਕੀ ਸਭਾ ਦਾ ਜੀ ਜਿਹੜਾ ਫੜਨਾ ਪੈਣਾ ਜੀ ਤੁਹਾਨੂੰ ਪਤਾ ਹੈ ਨਾ ਡੈੱਟ ਕੋਈ ਨਹੀਂ ਕੋਈ ਆਪਾ ਪਾ ਲਓ ਉਹ ਵੀ ਇੱਕ ਸਮੀਰ ਸੋਨਹਰ ਜੀ ਪ੍ਰਕਾਸ਼ ਖੁਸ਼ ਰਹੋ ਅੱਜ ਵੈਸੇ ਪੰਜਾਬ ਦੀ ਵਜ਼ੀਰ ਆਨ ਪੀੜੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਆਪਣੀ ਪਾਰਟੀ ਐ ਬੁਣਜਾ ਲੋ ਔਰ ਨੌਜਵਾਨ ਨੂੰ ਕਿਤੇ ਕਈ ਵਾਰੀ ਕਿਸੇ ਵਾਸਤੇ ਤੁਰ ਜਾਂਦੇ ਕਈ ਵਾਰੀ ਕਿਸੇ ਵਾਸਤੇ ਉਹਨਾਂ ਨੂੰ ਸਾਡੇ ਦੀ ਮਰਜ਼ੀ ਹੈ ਕਿ ਉਹ ਨੌਜਵਾਨ ਘੱਟੇ ਹੋ ਕੇ ਕਿਸ ਪਾਰਟੀ ਕੋਈ ਉਮੀਦਵਾਰ ਜੋ ਇਹ ਰਹੀ ਹੈ ਵੀ ਕਿ ਇਹਨਾਂ 124 ਅਸੀਂ ਨਵੇਂ ਪੁਰਾਣੇ ਬੰਦੇ ਹਾਂ ਯਾਨਕਿ ਰਾਣੇ ਦਾ ਖਿਆਲ ਰੱਖਾਂਗਾ ਜੀ